ਸ਼੍ਰੀ ਅਕਾਲ ਜੀ, ਅਸੀਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ News Guru Punjab ਉੱਤੇ। ਅੱਜ ਦੀਆਂ ਵੱਡੀ ਖਬਰਾਂ ਪੇਸ਼ ਕਰਨ ਲੱਗੇ ਜੀ। ਦਿਮਾਗ ਦੀ ਸਰਜਰੀ ਮਗਰੋਂ ਸਤਿਗੁਰੂ ਜੱਗੀ ਨੂੰ ਹਸਪਤਾਲ ਤੋਂ ਮਿਲੀ ਹੈ ਜੀ ਛੁੱਟੀ। ਸਤਿਗੁਰੂ ਜੱਗੀ ਨੂੰ ਦਿੱਲੀ ਦੇ ਅਪੋਲੋ ਹਸਪਤਾਲ ਤੋਂ ਛੁੱਟੀ ਮਿਲੀ ਹੈ। ਹਾਲ ਹੀ ਵਿੱਚ ਉਹਨਾਂ ਦੇ ਦਿਮਾਗ ਦੀ ਸਰਜਰੀ ਹੋਈ ਹੈ। ਗੰਭੀਰ ਸਿਰ ਦਰਦ ਕਾਰਨ ਉਹਨਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿਸ ਦੀ ਜਾਂਚ ਤੋਂ ਬਾਅਦ ਉਹਨਾਂ ਨੂੰ ਆਪਰੇਸ਼ਨ ਕੀਤਾ ਗਿਆ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਕਿਸਾਨੀ ਧਰਨੇ ਮੌਕੇ ਬੀਅਰ ਦਾ ਟਰੱਕ ਢੇਰੀ ਕਰ ਗਿਆ ਜੀ ਕੋਈ। ਸ਼ੰਭੂ ਬਾਰਡਰ ਦੀ ਖਬਰ ਹੈ। ਪੰਜਾਬ ਹਰਿਆਣਾ ਦੇ ਸ਼ੰਭੂ ਬਾਰਡਰ ਤੇ ਮੌਜੂਦ ਕਿਸਾਨਾਂ ਨੂੰ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਕਿਸਾਨਾਂ ਦੇ ਧਰਨੇ ਦੇ ਨੇੜੇ ਹੀ ਦੇਰ ਰਾਤ ਕੋਲ ਅਣਪਛਾਤੇ ਵਿਅਕਤੀ ਬੀਅਰ ਦਾ ਭਰਿਆ ਟਰੱਕ ਅਨਲੋਡ ਕਰਕੇ ਚਲੇ ਗਏ, ਜਿੱਥੇ ਜਿਵੇਂ ਹੀ ਸਵੇਰੇ ਕਿਸਾਨਾਂ ਨੇ ਇਹ ਬੀਅਰ ਦੀਆਂ ਸੀਲਬੰਦ ਬੋਤਲਾਂ ਤੇ ਕੇਨ ਪਏ ਦੇਖੇ ਤਾਂ ਸਾਰੇ ਕਿਸਾਨੀ ਧਰਨੇ ਵਿੱਚ ਹੜਕੰਪ ਮਚ ਗਿਆ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਨਾਬਾਲਗ ਬਲਾਤਕਾਰ ਪੀੜਤ ਨੇ ਕੀਤੀ ਹੈ ਖੁਦਕੁਸ਼ੀ, ਮੁਲਜ਼ਮ ਅਸ਼ਲੀਲ ਵੀਡੀਓ ਬਣਾ ਕੇ ਕਰਦਾ ਸੀ ਜੀ ਬਲੈਕਮੇਲ। ਖੰਨਾ ਦੇ ਸਮਰਾਲਾ 'ਚ ਤੇਰਾਂ ਸਾਲਾ ਲੜਕੀ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ। ਮ੍ਰਿਤਕ ਲੜਕੀ ਜਿਨਸੀ ਸ਼ੋਸ਼ਣ ਦਾ ਸ਼ਿਕਾਰ ਸੀ। ਅਸ਼ਲੀਲ ਵੀਡੀਓ ਬਣਾ ਕੇ ਬਲੈਕਮੇਲ ਕਰਨ ਤੇ ਲੜਕੀ ਨੇ ਇਹ ਕਦਮ ਚੁੱਕਿਆ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਜਲਾਲਾਬਾਦ ਤੋਂ ਹੈਰਾਨ ਕਰਨ ਦੇਣ ਵਾਲਾ ਮਾਮਲਾ ਹੈ ਸਾਹਮਣੇ ਆਇਆ। ਪੰਜ ਸਾਲ ਪਹਿਲਾਂ ਮਰੇ ਪਤੀ ਪਤਨੀ ਨੇ ਨਿਕਲੇ ਨੇ ਜੀ ਜਿੰਦਾ। ਜਲਾਲਾਬਾਦ ਤੋਂ ਹੈਰਾਨ ਕਰਨ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਪੰਜ ਸਾਲ ਪਹਿਲਾਂ ਯਾਨੀ ਦੋ ਹਜ਼ਾਰ ਉੱਨੀ ਵਿੱਚ ਮਰੇ ਹੋਏ ਪਤੀ ਪਤਨੀ ਜਿੰਦਾ ਨਿਕਲੇ ਨੇ। ਜਾਣਕਾਰੀ ਮੁਤਾਬਕ ਦੋ ਹਜ਼ਾਰ ਉੱਨੀ ਵਿੱਚ ਪਤੀ ਪਤਨੀ ਵੱਲੋਂ ਲੱਖਾਂ ਰੁਪਏ ਦਾ ਫਰਾਡ ਕੀਤਾ ਗਿਆ ਸੀ। ਉਹਨਾਂ ਦੇ ਮਾਮਲੇ ਵੀ ਦਰਜ ਹੋਇਆ ਸੀ। ਫਰਾਡ ਕਰਨ ਤੋਂ ਬਾਅਦ ਦੋਨਾਂ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ ਸੀ। ਉਸ ਤੋਂ ਬਾਅਦ ਅਗਲੀ ਵਾਰ ਸਿਰਫ ਇਸ ਕਾਰਡ ਨਾਲ ਮਿਲੇਗਾ ਮੁਫਤ ਗੈਸ ਸਿਲੰਡਰ। ਤੁਸੀਂ ਵੀ ਦੇਖ ਸਕਦੇ ਹੋ, ਭਾਰਤ ਸਰਕਾਰ ਦੁਆਰਾ ਆਮ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਯੋਜਨਾਵਾਂ ਚਲਾਈਆਂ ਜਾਂਦੀਆਂ ਨੇ। ਉਹਨਾਂ ਵਿੱਚੋਂ ਇੱਕ ਪ੍ਰਧਾਨ ਮੰਤਰੀ ਉਜਵਲਾ ਯੋਜਨਾ ਹੈ। ਇਸ ਸਕੀਮ ਦਾ ਭਾਰਤ ਸਰਕਾਰ ਨੇ ਦੋ ਹਜ਼ਾਰ ਸੋਲਾਂ ਵਿੱਚ ਸ਼ੁਰੂ ਕੀਤੀ ਸੀ। ਇਸ ਸਕੀਮ ਤਹਿਤ ਸਰਕਾਰ ਦੇਸ਼ ਦੀਆਂ ਗਰੀਬ ਔਰਤਾਂ ਨੂੰ ਮੁਫਤ ਗੈਸ ਸਿਲੰਡਰ ਮੁਹੱਈਆ ਕਰਵਾ ਰਹੀ ਹੈ। ਪ੍ਰਧਾਨ ਮੰਤਰੀ ਉਜਵਲਾ ਯੋਜਨਾ ਰਾਹੀਂ ਹੁਣ ਤੱਕ ਕਈ ਔਰਤਾਂ ਨੂੰ ਮੁਫਤ ਗੈਸ ਸਿਲੰਡਰ ਦਾ ਲਾਭ ਮਿਲ ਚੁੱਕਿਆ। ਅਠਾਰਾਂ ਸਾਲ ਤੋਂ ਵੱਧ ਉਮਰ ਦੀਆਂ ਹਰ ਔਰਤ ਇਸ ਸਕੀਮ ਦਾ ਲਾਭ ਲੈ ਸਕਦੀਆਂ ਨੇ। ਇੰਨਾ ਹੀ ਨਹੀਂ, ਉਹਨਾਂ ਨੂੰ ਕੁੱਲ ਤਿੰਨ ਸਿਲੰਡਰ ਮੁਫਤ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਉਜਵਲਾ ਯੋਜਨਾ ਦੋ ਪੁਆਇੰਟ ਦੀਆਂ ਕੁਝ ਸ਼ਰਤਾਂ ਨੇ, ਜਿੰਨੇ ਵਿੱਚ ਜਿਨ੍ਹਾਂ ਵਿੱਚੋਂ ਇੱਕ ਘਰ ਵਿੱਚ ਇੱਕ ਹੀ ਕਨੈਕਸ਼ਨ ਹੋਣਾ ਚਾਹੀਦਾ। ਇਸ ਦੇ ਵਿੱਚ ਜੀ ਜੇ ਤੁਸੀਂ ਉਜਵਲਾ ਯੋਜਨਾ ਤਹਿਤ ਜਿਹੜਾ ਗੈਸ ਸਿਲੰਡਰ ਲੈਣਾ ਹੈ ਤਾਂ ਤੁਹਾਡੇ ਕੋਲ ਕੋਈ ਸਿਲੰਡਰ ਨਹੀਂ ਹੋਣਾ ਚਾਹੀਦਾ। ਇਸ ਦਾ ਮਤਲਬ ਸਕੀਮ ਤਹਿਤ ਸਿਰਫ ਇੱਕ ਪਰਿਵਾਰ ਨੂੰ ਹੀ ਲਾਭ ਮਿਲਦਾ। ਇਸ ਦਾ ਕਨੈਕਸ਼ਨ, ਪਹਿਲਾ ਕਨੈਕਸ਼ਨ ਸਿਰਫ ਅਨੁਸੂਚਿਤ ਜਾਤੀ, ਅਨੁਸੂਚਿਤ ਜਨਜਾਤੀ, ਅਤੀ ਪਛੜੀ ਸ਼੍ਰੇਣੀ, ਕਬਾਇਲ ਜਿਹੜੇ ਕਬੀਲੇ ਹੁੰਦੇ ਨੇ, ਗਰੀਬ ਵਰਗ ਦੀਆਂ ਔਰਤਾਂ ਇਸ ਸਕੀਮ ਲਈ ਅਪਲਾਈ ਕਰ ਸਕਦੀਆਂ ਨੇ। ਕਿਵੇਂ ਦੇਣੀ ਹੈ ਜੀ ਇਸ ਉਜਵਲਾ ਯੋਜਨਾ ਅਰਜ਼ੀ? ਪ੍ਰਧਾਨ ਮੰਤਰੀ ਉਜਵਲਾ ਯੋਜਨਾ ਲਈ ਅਰਜ਼ੀ ਦੇਣ ਤੁਹਾਡੇ ਕੋਲ ਦਸਤਾਵੇਜ਼ ਹੋਣੇ ਚਾਹੀਦੇ ਕਿਹੜੇ ਕਿਹੜੇ ਜੀ? Aadhaar card, ration card, B P L card, B P L ਸੂਚੀ ਵਿੱਚ ਨਾਮ ਦਾ print, passport size photo, bank ਦੀ ਫੋਟੋ ਕਾਪੀ, ਉਮਰ ਸਰਟੀਫਿਕੇਟ, ਮੋਬਾਈਲ ਨੰਬਰ ਵਰਗੇ ਦਸਤਾਵੇਜ਼ਾਂ ਦੀ ਲੋੜ ਪੈਂਦੀ ਹੈ ਜੀ।
ਉਸ ਤੋਂ ਬਾਅਦ ਅਗਲੀ ਵੱਡੀ ਖਬਰ, ਰਵਨੀਤ ਬਿੱਟੂ ਦੇ ਬੀਜੇਪੀ 'ਚ ਜਾਣ ਦੀ ਭੜਕੇ ਨੇ ਜੀ ਆਸ਼ੂ। ਲੁਧਿਆਣਾ ਦੇ ਜਿਹੜਾ ਸਾਂਸਦ ਰਵਨੀਤ ਬਿੱਟੂ ਦੀ ਭਾਜਪਾ ਵਿੱਚ ਬੀਤੇ ਦਿਨ ਐਂਟਰੀ ਹੋਈ ਹੈ। ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਰਵਨੀਤ ਬਿੱਟੂ ਤੇ ਬੀਜੇਪੀ 'ਚ ਜਾਣ ਦੇ ਭੜਕ ਉੱਠੇ ਨੇ। ਆਸ਼ੂ ਨੇ ਕਿਹਾ ਕਿ ਰਵਨੀਤ ਇੱਕ ਕਮਜ਼ੋਰ ਨੇਤਾ ਸਾਬਤ ਹੋਇਆ। ਉਸ ਤੋਂ ਬਾਅਦ ਅਗਲੀ ਵੀਡੀਓ ਖਬਰ ਜੀ, ਇੱਕ ਐਮਪੀ ਅਤੇ ਐਮਐਲਏ ਨੇ ਭਾਜਪਾ 'ਚ ਸ਼ਾਮਲ ਹੋਣ ਤੇ ਭਗਵੰਤ ਮਾਨ ਦਾ ਆਇਆ ਪ੍ਰਤੀਕਰਮ। ਇੱਕ ਐਮਪੀ ਅਤੇ ਐਮਐਲਏ ਨੇ ਭਾਜਪਾ ਵਿੱਚ ਸ਼ਾਮਲ ਹੋਣ ਤੇ ਭਗਵੰਤ ਮਾਨ ਦੀ ਆਇਆ ਜੀ ਪ੍ਰਤੀਕਰਮ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਅੱਜ ਅੱਧੀ ਰਾਤ ਤੋਂ ਪੰਜਾਬ 'ਚ ਬਦਲ ਜਾਵੇਗਾ ਜੀ ਮੌਸਮ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਸੁਖਵਿੰਦਰ ਸਿੰਘ ਦਾ ਦੂਜੇ ਦਿਨ ਵੀ ਨਾ ਹੋ ਸਕਿਆ ਅੰਤਿਮ ਸੰਸਕਾਰ। ਨੂਰਪੁਰ ਬੇਦੀ ਬਲਾਕ ਦੇ ਪਿੰਡ ਹਰੀਪੁਰ ਦੇ ਡਿਊਟੀ ਦੌਰਾਨ ਭੇਤ ਭਰੇ ਹਾਲਾਤ 'ਚ ਸੈਨਿਕ ਸੁਖਵਿੰਦਰ ਸਿੰਘ ਦੀ ਮੌਤ ਦੇ ਮਾਮਲੇ ਨੂੰ ਲੈ ਕੇ ਬੁੱਧਵਾਰ ਨੂੰ ਮੁੜ ਚੰਡੀਗੜ੍ਹ ਤੋਂ ਪਹੁੰਚੇ ਫੌਜ ਦੇ ਅਧਿਕਾਰੀ ਨੇ ਪਰਿਵਾਰ ਨਾਲ ਗੱਲਬਾਤ ਕੀਤੀ, ਪਰ ਕਿਸੇ ਕਿਨਾਰੇ ਨਾ ਲੱਗਣ ਕਾਰਨ ਦੂਜੇ ਦਿਨ ਵੀ ਸੈਨਿਕ ਦਾ ਸੰਸਕਾਰ ਨਾ ਹੋਇਆ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੀ, ਨਿਸ਼ਾ ਬਾਨੋ ਨੇ ਬਾਬਾ ਗੁਲਾਬ ਸਿੰਘ ਜੀ ਨਾਲ ਰਿਕਾਰਡ ਕੀਤਾ ਆਪਣਾ ਪਹਿਲਾ ਧਾਰਮਿਕ ਗੀਤ। ਗਾਇਕ ਨੇ ਵੀਡੀਓ ਜਾਰੀ ਕਰਕੇ ਸਾਂਝੀ ਕੀਤੀ ਜੀ ਆਪਦੀ ਸਾਰੀ ਜਿਹੜੀ ਡਿਟੇਲ। ਉਸ ਤੋਂ ਬਾਅਦ ਅਗਲੀ ਵੀਡੀਓ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਗਿਆਰਾਂ ਸੀਐਮ ਸਮੇਤ ਤਿੰਨ ਸੌ ਨੜਿਨਵੇਂ ਕਾਂਗਰਸੀ ਨੇਤਾਵਾਂ ਨੇ ਬਦਲੀ ਹੈ ਪਾਰਟੀ। ਖਾਲੀ ਹੋ ਗਿਆ ਜੀ ਕੁਣਬਾ। ਪੰਜਾਬ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕਾਰਜਕਾਲ ਕਾਂਗਰਸ ਵਿੱਚ ਘਾਤਕ ਹੋ ਰਿਹਾ ਹੈ। ਦੋ ਹਜ਼ਾਰ ਚੌਦਾਂ ਤੋਂ ਹੁਣ ਤੱਕ ਤਿੰਨ ਸੌ ਨੜਿਨਵੇਂ ਕਾਂਗਰਸੀ ਆਗੂ ਜਿਹੜੇ ਕਾਂਗਰਸੀ ਆਗੂ ਕਾਂਗਰਸ ਛੱਡ ਕੇ ਜਾ ਚੁੱਕੇ ਨੇ। ਇਹਨਾਂ ਵਿੱਚੋਂ ਜ਼ਿਆਦਾਤਰ ਭਾਜਪਾ ਵਿੱਚ ਸ਼ਾਮਲ ਹੋਏ ਨੇ। ਉਹਨਾਂ ਨੇ ਕਿਹਾ ਕਿ ਗਿਆਰਾਂ ਮੁੱਖ ਮੰਤਰੀ ਸ਼ਾਮਲ ਨੇ ਤੇ ਚੌਵੀ ਮਾਰਚ ਨੂੰ ਹਰਿਆਣਾ ਕਾਂਗਰਸ ਦੇ ਆਗੂ ਤੇ ਸਾਬਕਾ ਮੰਤਰੀ ਨਵੀਨ ਜਿੰਦਲ ਨੇ ਕਾਂਗਰਸ ਛੱਡ ਦਿੱਤੀ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਛੋਟੇ ਸਿੱਧੂ ਦੇ ਜਨਮ ਦਿਨ ਦੀ ਖੁਸ਼ੀ 'ਚ ਪਿੰਡ 'ਚ ਨਿੰਮ ਲਾਉਣ ਦੀ ਰਸਮ ਕੀਤੀ ਗਈ ਜੀ ਅਦਾ। ਬਲਕੌਰ ਸਿੰਘ ਨੇ ਲੋਕਾਂ ਨੂੰ ਕੀਤੀ ਜੀ ਖਾਸ ਅਪੀਲ। ਸਿੱਧੂ ਮੂਸੇਵਾਲੇ ਦੇ ਘਰ ਬੱਚੇ ਦੇ ਜਨਮ ਨਾਲ ਬਲਕੌਰ ਸਿੰਘ ਤੇ ਚਰਨ ਕੌਰ ਦੀ ਜ਼ਿੰਦਗੀ 'ਚ ਖੁਸ਼ੀਆਂ ਮੁੜ ਪਰਤ ਗਈਆਂ ਨੇ, ਪਰ ਹਾਲੇ ਵੀ ਆਪਣੇ ਪੁੱਤਰ ਦੇ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਗਮ 'ਚ ਉੱਭਰੇ ਨਹੀਂ ਹੈ। ਬਲਕੌਰ ਸਿੰਘ ਉਹਨਾਂ ਨੇ ਮਸ਼ਹੂਰ ਦਿਨਾਂ ਨੂੰ ਯਾਦ ਕੀਤਾ ਜੀ, ਜਦੋਂ ਗੁੰਡੇ ਬਦਮਾਸ਼ ਉਹਨਾਂ ਦੀ ਹਵੇਲੀ ਦੀ ਰੇਕੀ ਕਰਦੇ ਸੀ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਲਵ ਮੈਰਿਜ ਕਰਵਾਉਣ ਤੋਂ ਬਾਅਦ ਪਤੀ ਨੇ ਦੂਜੀ ਔਰਤ ਨਾਲ ਹੋਇਆ ਜੀ ਪਿਆਰ, ਪਤਨੀ ਦਾ ਕੀ ਕੀਤਾ? ਜਲੰਧਰ ਤੇ ਭੋਗਪੁਰ ਤੋਂ ਦਿਲ ਦਹਿਲਾਣ ਦੇਣ ਵਾਲਾ ਮਾਮਲਾ ਸਾਹਮਣੇ। ਇੱਥੇ ਪਿੰਡ ਮਾਧੋਪੁਰ ਵਿਖੇ ਪਤੀ ਤੇ ਪਤਨੀ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਹੈ। ਮ੍ਰਿਤਕ ਦੀ ਪਹਿਚਾਣ ਪੂਨਮ ਵਜੋਂ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਦੋਵਾਂ ਦੀ ਲਵ ਮੈਰਿਜ ਹੋਈ ਹੈ। ਉਸ ਤੋਂ ਬਾਅਦ ਅਗਲੀ ਵੀਡੀਓ, ਜੀਰਾ ਨੇੜੇ ਬੱਸ ਤੇ ਕਾਰ ਦੀ ਭਿਆਨਕ ਟੱਕਰ, ਦਸ ਦੇ ਕਰੀਬ ਸਵਾਰੀਆਂ ਜ਼ਖਮੀ ਨੇ। ਜੀਰਾ ਦੇ ਪਿੰਡ ਬੋਤੀਆਂ ਵਾਲਾ ਨਜ਼ਦੀਕ ਬੱਸ ਅਤੇ ਕਾਰ ਦੀ ਭਿਆਨਕ ਟੱਕਰ ਵਿੱਚ ਦਸ ਦੇ ਕਰੀਬ ਵਿਅਕਤੀਆਂ ਦੀ ਜ਼ਖਮੀ ਹੋਣ ਦੀ ਸਮਾਚਾਰ ਪ੍ਰਾਪਤ ਹੋਇਆ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਸਿਆਸੀ ਰੰਗ ਪਟਾਉਣ ਤੇ ਗਿਰਗਿਟ ਨੂੰ ਮਾਤ ਦੇਣ ਲੱਗੇ ਨੇ ਜੀ ਸੱਤਾ ਖਾਤਰ ਲੀਡਰ।
ਮੌਜੂਦਾ ਲੋਕ ਸਭਾ ਚੋਣਾਂ ਵਾਲਾ ਮੈਦਾਨ ਫਤਿਹ ਕਰਕੇ ਸੱਤਾ ਦਾ ਆਨੰਦ ਮਾਣਨ ਲਈ ਤਰਲੋ ਮੱਛੀ ਹੋਣ ਦਾ ਨਤੀਜਾ ਹੈ ਕਿ ਸਿਆਸੀ ਰੰਗ ਵਟਾਉਣ ਦੇ ਮਾਮਲੇ 'ਚ ਲੀਡਰ ਨੇ ਗਿਰਗਿਟ ਨੂੰ ਵੀ ਮਾਤ ਪਾਉਣੀ ਸ਼ੁਰੂ ਕਰ ਦਿੱਤੀ ਹੈ। ਦਰਅਸਲ ਨੇਤਾਵਾਂ ਵੱਲੋਂ ਖੇਡੀ ਜਾਂਦੀ ਇਹ ਖਾਸ ਰੀਲ ਰਾਸਲੀਲ ਕੋਈ ਨਵੀਂ ਨਹੀਂ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਜਲੰਧਰ 'ਚ ਰਿੰਕੂ ਅਗਰਵਾਲ ਦੇ ਖਿਲਾਫ ਰੋਸ ਪ੍ਰਦਰਸ਼ਨ ਹੈ। ਭਾਜਪਾ ਵਿੱਚ ਸ਼ਾਮਲ ਹੋਣ ਤੋਂ ਨਾਰਾਜ਼ ਹੋਏ ਨੇ ਜੀ ਆਮ ਆਦਮੀ ਪਾਰਟੀ ਦੇ ਵਰਕਰ। ਜਲੰਧਰ ਤੋਂ ਸੰਸਦ ਮੈਂਬਰ ਸੁਨੀਲ ਕੁਮਾਰ ਰਿੰਕੂ ਅਤੇ ਪੱਛਮੀ ਹਲਕੇ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। ਇਸ ਸੰਬੰਧੀ ਆਪ ਵਰਕਰਾਂ ਨੇ ਬਸਤੀ ਜਿਹੜੀ ਜਸਮੰਦਾ ਚੌਂਕ ਵਿੱਚ ਪ੍ਰਦਰਸ਼ਨ ਕੀਤਾ। ਉਸ ਤੋਂ ਬਾਅਦ ਅਗਲੀ ਵੀਡੀਓ ਹੈ ਜੀ, ਸੁਨੀਲ ਰਿੰਕੂ ਅਤੇ ਸ਼ੀਤਲ ਅਰੁਗਲ ਨੇ ਤਰੁਣ ਚੁੰਗ ਨਾਲ ਕੀਤੀ ਹੈ ਜੀ ਮੁਲਾਕਾਤ। ਨਵਾਂ ਸ਼ਹਿਰ ਦੀ ਖਬਰ ਹੈ, ਸੰਸਦ ਮੈਂਬਰ ਸੁਨੀਲ ਕੁਮਾਰ ਰਿੰਕੂ, ਆਪ ਵਿਧਾਇਕ ਸ਼ੀਤਲ ਅੰਗੁਰਾਲ ਨੇ ਅੱਜ ਭਾਜਪਾ ਦੇ ਪੰਜਾਬ ਸੂਬਾ ਪ੍ਰਧਾਨ ਸੁਨੀਲ ਜਾਖੜ ਦੀ ਅਗਵਾਈ ਹੇਠ ਭਾਜਪਾ ਦੇ ਕੇਂਦਰੀ ਦਫ਼ਤਰ ਵਿਖੇ ਆਯੋਜਿਤ ਪ੍ਰੋਗਰਾਮ ਦੌਰਾਨ ਭਾਜਪਾ ਸ਼ਹਿਰ 'ਚ ਪਰਿਵਾਰ ਦੇ ਸ਼ਾਮਲ ਹੋਣ ਤੋਂ ਬਾਅਦ ਭਾਜਪਾ ਦੇ ਕੌਮੀ ਜਨਰਲ ਸਕੱਤਰ ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਡੇਰਾ ਰਾਧਾ ਸਵਾਮੀ ਰੂਹਾਨੀਅਤ ਤੇ ਅਧਿਕਾ ਜਿਹੜੀ ਅਧਿਆਤਮਿਕਤਾ ਕੇਂਦਰ ਸੁਲਤਾਨੀ ਅਧਿਆਤਮਿਕ ਗੁਰੂ ਬਾਬਾ ਗੁਰਿੰਦਰ ਸਿੰਘ ਢਿੱਲੋਂ, ਡੇਰਾ ਮੁਖੀ ਰਾਧਾ ਸਵਾਮੀ ਸਤਸੰਗ ਬਿਆਸ ਨਾਲ state awardee peace ambassador Salim Sultani, Baba Manjeet Singh Bedi, chairman Messenger of Peace Mission India, Dera Baba Nanak ਤੇ ਬੀਬੀ ਰਸਪਾਲ ਸੁਲਤਾਨੀ ਗੱਦੀ ਨਸ਼ੀਨ ਲੱਖ ਦਾਤਾ ਦਰਬਾਰ ਵਿੱਚ ਸਾਂਝੇ ਤੌਰ ਤੇ ਮੁਲਾਕਾਤ ਕੀਤੀ ਹੈ। ਉਸ ਤੋਂ ਬਾਅਦ ਅਗਲੀ ਵੀਡੀਓ, ਉਮੀਦਵਾਰਾਂ ਵਾਲੇ ਸਹਿਮਤੀ ਬਣੀ, ਜਲਦ ਹੋਵੇਗਾ ਐਲਾਨ, ਸੁਖਬੀਰ ਸਿੰਘ ਬਾਦਲ। ਪੰਜਾਬ ਪੰਜਾਬੀਅਤ ਨੂੰ ਬਚਾਉਣਾ, ਇਸ ਲਈ ਸਾਡਾ ਅੰਨਦਾਤਾ ਕਿਸਾਨ ਦੀ ਹੋ ਰਹੀ ਲੁੱਟ ਨੂੰ ਰੋਕਿਆ ਜਾ ਰਿਹਾ ਹੈ। ਇਹ ਸ਼ਬਦ ਅੱਜ ਯਾਤਰਾ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਹੇ। ਉਹਨਾਂ ਨੇ ਕਿਹਾ ਕਿ ਅੱਜ ਪੰਜਾਬ ਦਾ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸ ਚੁੱਕਿਆ ਜੀ। ਤਾਂ ਇਸ ਜੀ ਅੱਜ ਦੀਆਂ ਆਪਣੀਆਂ ਤਾਜ਼ਾ ਖਬਰਾਂ ਤੁਹਾਨੂੰ ਕਿਸ ਤਰ੍ਹਾਂ ਲੱਗੀ, ਨੀਚੇ ਕਮੈਂਟ ਕਰਨਾ। ਬਾਕੀ ਇੱਕ ਵੀਡੀਓ ਨੂੰ ਲਾਈਕ ਕਰਕੇ, ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਡੇਲੀ ਆਪਣੀ ਵੀਡੀਓ ਜਿਹੜੀ ਸਵੇਰੇ ਸਹੀ ਛੇ ਵਜੇ ਆਉਂਦੀ ਹੈ ਜੀ, ਤਾਂ ਉਹ ਵੀ ਦੇਖਣਾ ਨਾ ਭੁੱਲਿਓ ਜੀ। ਬਹੁਤ ਬਹੁਤ ਧੰਨਵਾਦ ਜੀ।